ਕਾਵਡਕੀ ਹੈ ਹੁਣ ਮੈਂ ਅਰਜ਼ ਕਰਾਂ ਤਨ ਮੈਲਾ ਹੈ ਸਮਾਜ ਨਹੀਂ ਕਬੂਲ ਕਰਦਾ ਸਮਾਜ ਦੇ ਚ ਮਨੁੱਖ ਬੈਠਾ ਵੀ ਚੰਗਾ ਨਹੀਂ ਲੱਗਦਾ ਲੋਕੀ ਕਹਿੰਦੇ ਨੇ ਇਹਦਾ ਮੂੰਹ ਮੱਥਾ ਬੜਾ ਮੈਲਾ ਹੈ ਇਹਦੇ ਹੱਥ ਮੈਲੇ ਨੇ ਇਹਦੇ ਪੈਰ ਮੈਲੇ ਨੇ ਇਹਦੇ ਕੱਪੜੇ ਮੈਲੇ ਬਹੁ ਆਉਂਦੀ ਹੈ ਬਦਬੂ ਆਉਂਦੀ ਹੈ ਸਰੀਰ ਮੈਲਾ ਹੈ ਕੱਪੜੇ ਮੈਲੇ ਨੇ ਮੂੰਹ ਮੱਥਾ ਮੈਲਾ ਹੈ ਸਮਾਜ ਨਹੀਂ ਕਬੂਲ ਕਰਦਾ ਮਨ ਮੈਲੇ ਪ੍ਰਮਾਤਮਾ ਨਹੀਂ ਕਬੂਲ ਕਰਦਾ ਪ੍ਰਮਾਤਮਾ ਕਹਿੰਦਾ ਜਿਵੇਂ ਮੈਂ ਤੈਨੂੰ ਜਗਤ ਵਿੱਚ ਭੇਜਿਆ ਸੀ ਵੈਸੇ ਹੀ ਵਾਪਸ ਆ ਮਾਸੂਮ ਬੱਚਾ ਮਾਨਸਿਕ ਤਲ ਤੇ ਨਿਰਮਲ ਹੈ ਨਵਾਂ ਜਨਮਿਆ ਬੱਚਾ ਨਿਰਮਲ ਹੈ ਨਾ ਵਾਸਨਾ ਹੈ ਨਾ ਕ੍ਰੋਧ ਹੈ ਨਾ ਲੋਭ ਹੈ ਨਾ ਕਾਮ ਹੈ ਨਾ ਹੰਕਾਰ ਹੈ ਕੁਝ ਵੀ ਨਹੀਂ ਹੈ ਬਿਲਕੁਲ ਨਿਰਮਲ ਹੈ ਸ਼ੁੱਧ ਹੈ ਇਸ ਵਾਸਤੇ ਧਾਰਮਿਕ ਵਿਦਵਾਨ ਕਹਿੰਦੇ ਨੇ ਸੰਤ ਕੈਸੇ ਹੁੰਦੇ ਨੇ ਬੱਚੇ ਜੈਸੇ ਬੱਚਾ ਕੈਸਾ ਹੁੰਦਾ ਸੰਤ ਜੈਸਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪਾਇਓ ਬਾਲ ਬੁੱਧ ਸੁਖ ਰਹਿ ਪ੍ਰਮਾਤਮਾ ਮਿਲਿਆ ਬਾਲ ਬੁੱਧ ਕਰਕੇ ਬਾਲ ਬੁੱਧ ਕਰਕੇ ਔਰ ਰਾਬਿੰਦਰਨਾਥ ਟੈਗੋਰ ਕਹਿੰਦੇ ਸਨ ਜਿਸ ਮਨੁੱਖ ਨੂੰ ਫੁੱਲ ਨਹੀਂ ਚੰਗੇ ਲੱਗਦੇ ਜਿਸ ਮਨੁੱਖ ਨੂੰ ਸੰਗੀਤ ਨਹੀਂ ਚੰਗਾ ਲੱਗਦਾ ਤੇ ਜਿਸ ਮਨੁੱਖ ਨੂੰ 마ਸੂਮ ਬੱਚੇ ਨਹੀਂ ਚੰਗੇ ਲੱਗਦੇ ਚੰਗੇ ਲੱਗਦੇ ਉਹ ਮਨੁੱਖ ਮਨੁੱਖ ਨਹੀਂ ਹੋਵੇਗਾ ਕੋਈ ਪੱਥਰ ਹੀ ਹੋਵੇਗਾ ਕੋਈ ਇੰਜ ਕਹਿੰਦਾ ਕੁਝ ਸਿੱਖਣਾ ਚਾਹੀਦਾ ਇੱਥੋਂ ਬੱਚਾ ਅੰਦਰੋਂ ਬਾਹਰੋਂ ਇੱਕ ਹੈ ਓਹਲਾ ਹੈ ਪਾਵਨ ਹੈ ਪਵਿੱਤਰ ਹੈ لیکن ایک کمی ہے اس دے اندر اچھیت ہے نا سمجھ ہے اوستھا اس کول ब्रह्म ज्ञानी نہیں دی ہے سمجھ اس کول ब्रह्म ज्ञानी دی نہیں ہے اوستھا ब्रह्म ज्ञानी دی اس واسطے عیسی نو کہنا پے گیا میرے پربھو دے دروازے تے بس بچیاں لئی کھلے نے بچیاں لئی کھلے تو مراد جنہاں دا بچیاں جیسا سواہ ہو گیا ਬੱਚਿਆਂ ਜੈਸੇ ਪਾਵਨ ਹੋ ਗਏ ਬੱਚਿਆਂ ਜੈਸੇ ਪਵਿੱਤਰ ਹੋ ਗਏ ਨਾ ਬੱਚਾ ਤਨ ਕਰਕੇ ਤੇ ਮਲਮੋਤਰੇ ਚ ਹੀ ਆਉਂਦਾ ਹੈ ਔਰ ਉਸ ਨੂੰ ਸਮੈਲ ਦਾ ਨਹੀਂ ਪਤਾ ਪਰ ਮਨ ਕਰਕੇ ਨਿਰਮਲ ਹੈ ਪਰ ਜੈਸੇ ਵੱਡਾ ਹੁੰਦਾ ਹੈ ਬਾਲਗ ਆਉਂਦਾ ਹੈ ਤਨ ਕਰਕੇ ਤੇ ਨਿਰਮਲ ਹੋ ਜਾਂਦਾ ਹੈ ਕਪੜੇ ਤੇ ਸਾਫ ਸੁਥਰੇ ਹੋ ਜਾਂਦੇ ਨੇ ਮਨ ਬੜਾ ਮਹਿਲਾ ਹੋ ਜਾਂਦਾ ਬਹੁਤ ਮਹਿਲਾ ਹੋ ਜਾਂਦਾ ਤਨ ਮਹਿਲਾ ਹੈ ਕਪੜੇ ਮੈਲੇ ਨੇ ਸਮਾਜ ਨੂੰ ਨਹੀਂ ਚੰਗਾ ਲੱਗਦਾ ਮਨ ਮੈਲਾ ਹੈ ਪ੍ਰਮਾਤਮਾ ਨੂੰ ਨਹੀਂ ਚੰਗਾ ਲੱਗਦਾ ਔਰ ਪ੍ਰਮਾਤਮਾ ਕਹਿੰਦਾ ਹੈ ਜਗਤ ਜਿਸ ਤਰ੍ਹਾਂ ਭੇਜਿਆ ਸੀ ਤਿਵੇਂ ਵਾਪਸ ਆ ਭਗਤ ਕਬੀਰ ਜੀ ਦੀ ਗੱਦੀ ਤੇ ਬਾਅਦ ਵਿੱਚ ਬੈਠੇ ਸਨ ਪ੍ਰਚਾਰ ਕਰਦੇ ਹੋਏ ਸੰਤ ધਨੀ RAM ਸ਼ਾਇਦ ਆਪ ਨੂੰ ਪਤਾ ਹੋਵੇ ਭਾਰਤ ਦੇ ਜਿਹੜੇ ਸਤਨਾਮੀ ਨੇ ਜਿਨ੍ਹਾਂ ਨੂੰ ਸਤਨਾਮੀ ਕਹਿੰਦੇ ਨੇ ਉਹ ਜੁਲਾਹੇ ਨੇ ਕਬੀਰ ਪੰਥੀ ਨੇ ਤੇ ਸ਼ਾਇਦ ਆਪ ਨੂੰ ਇਹ ਵੀ ਪਤਾ ਹੋਵੇ ਇਹਨਾਂ ਵਿੱਚੋਂ 2 ਸਾਲ ਪਹਿਲੇ ਕੋਈ 700 ਸਤਨਾਮੀਆਂ ਨੇ ਅਲਾਵਾਦ ਵਿੱਚ ਅੰਮ੍ਰਿਤ ਪਾਨ ਕਰ ਲਿਆ ਸਿੰਘ ਸਜ ਗਏ। ਇਹ ਸਤਨਾਮੀ ਕਹਾਂਦੇ ਨੇ ਕਬੀਰ ਸਤਨਾਮ ਸਤਨਾਮ ਦਾ ਜਪ ਕਰਦੇ ਸਨ। ਤੋਂ ਕਬੀਰ ਦੇ ਜਿੱਥੇ-ਜਿੱਥੇ ਵੀ ਮੱਠ ਬਣਿਆ ਨੇ ਜ਼ਿਆਦਾ ਨੇ ਮੱਧੇ ਭਾਰਤ ਦੇ ਵਿੱਚ। ਗੌਂਦਿਆ, ਰਾਏਪੁਰ, ਬਿਲਾਸਪੁਰ, ਰਾਏਗੜ ਇਸ ਇਲਾਕੇ ਦੇ ਵਿੱਚ। ਕਠਿਨੀ ਇਤਿਆਦਕ ਇਧਰ ਕਬੀਰ ਦੇ ਮੱਠ ਬਹੁਤ ਸਾਰੇ ਨੇ ਇਸ ਪਾਸੇ ਸਤਨਾਮੇ ਜ਼ਿਆਦਾ ਰਹਿੰਦੇ ਹਨ ਔਰ ਇਸ ਇਲਾਕੇ ਚ ਵਿਆਪਕ ਪੱਧਰ ਤੇ ਬੀਜਕ ਗ੍ਰੰਥ ਦਾ ਪ੍ਰਚਾਰ ਕੀਤਾ ਜੋ ਕਬੀਰ ਪੰਥੀਆਂ ਦਾ ਕਬੀਰ ਜੀ ਦਾ ਗ੍ਰੰਥ ਹੈ ਬੀਜਕ ధਨੀ RAM ਨੇ ਕੀਤਾ ਤੇ ధਨੀ RAM ਨੇ ਕਬੀਰ ਦੇ ਨਾਂ ਤੇ ਬਹੁਤ ਸਾਰੀ ਬਾਣੀ ਵੀ ਉਚਾਰਨ ਕੀਤੇ ਕੋ ਵੀ ਬੀਜਕ ਦੇ ਦਰਜ ਹੈ। ధਨੇਰਾਮ ਅਨਭਵੀ ਪੁਰਸ਼ੀ ਰਸਕ ਪੁਰਸ਼ ਜੋ ਕਬੀਰ ਨੂੰ ਸਮਝ ਸਕਿਆ ਤੇ ਕਬੀਰ ਦੀ ਗੱਲ ਜਗਤ ਦੇ ਸਾਹਮਣੇ ਰੱਖ ਸਕਿਆ ਲਾਜ਼ਮੀ ਹੈ ਕਬੀਰ ਜੈਸਾ ਹੋਵੇਗਾ। ਕਹਿੰਦੇ ਨੇ ਕਬੀਰ ਨੂੰ ਸਮਝੇਗਾ ਵੀ ਹੋਈ ਜਿਹੜੋ ਕਬੀਰ ਜੈਸਾ ਹੋਵੇ ਮੈਂ ਹੁਣੇ ਹੀ ਅਰਜ਼ ਕੀਤੀ ਇਹ ਵੱਡਾ ਉੱਚਾ ਹੋਵੇ ਕੋਏ। ਤਿਸ ਨੂੰ ਜੇ ਕੋ ਜਾਣੇ ਸੋਏ ਸੰਤ ਨੂੰ ਸੰਤ ਸਮਝਦਾ ਦੂਸਰਾ ਨਹੀਂ। ਤੇ ਪ੍ਰਮਾਤਮਾ ਨੂੰ ਵੀ ਉਹੀ ਸਮਝੇਗਾ ਜੋ ਪ੍ਰਮਾਤਮਾ ਜੈਸਾ ਹੋ ਜਾਏਗਾ ਵਰਨਾ ਨਹੀਂ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੀ ਹੋਏ ਕਬੀਰ ਕਹਿੰਦੇ ਹਨ ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਕਿ ਹਰੀ ਹੈ ਇਹ ਮੰਦਰ ਮਸਜਿਦ ਗੁਰਦੁਆਰੇ ਇਸ ਵਾਸਤੇ ਨੇ ਮਨੁੱਖ ਹਰੀ ਜੈਸਾ ਬਣੇ ਜਿਸ ਦਿਨ ਹਰੀ ਜੈਸਾ ਬਣ ਕੇ ਹਰੀ ਕਬੂਲ ਕਰ ਲਏਗਾ ਪਰਮਾਨੰ ਕਰ ਲਏਗਾ ਹਰੀ ਨਿਰਵੈਰ ਹੈ ਮਨੁੱਖ ਨਿਰਵੈਰ ਹੋ ਜਾਏ ਹਰੀ ਨਿਰਭੈ ਹੈ ਮਨੁੱਖ ਨਿਰਭੈ ਹੋ ਜਾਏ ਹਰੀ ਸਮ ਦ੍ਰਿਸ਼ਟੈ ਮਨੁਖ ਸਮ ਦ੍ਰਿਸ਼ਟ ਹੋ ਜਾਇ ਹਰੀ ਪ੍ਰੇਮ ਦਾ ਸਾਗਰ ਹੈ ਮਨੁਖ ਪ੍ਰੇਮ ਦਾ ਸਾਗਰ ਹੋ ਜਾਇ ਬਸ ਹਰੀ ਜੈਸਾ ਹੁੰਦੇ ਹੈ ਮਨੁਖ ਨੂੰ ਹਰੀ ਮਿਲ ਜਾਂਦਾ ਹੈ ਇਸ ਵਾਸਤੇ ਕਬੀਰ ਤੇ ਕਹਿੰਦੇ ਨੇ ਹਰੀ ਦੀ ਤਲਾਸ਼ ਨਾ ਕਰੋ ਹਰੀ ਜੈਸਾ ਬਣਨ ਦੀ ਕੋਸ਼ਿਸ਼ ਕਰੋ ਫਿਰ ਹਰੀ ਮਿਲ ਜਾਏਗਾ ਫਿਰ ਹਰੀ ਦੀ ਪ੍ਰਾਪਤੀ ਹੋ ਜਾਏਗੀ ధਨੇ ਰਾਮ ਦਾ ਇੱਕ ਬੜਾ ਕੀਮਤੀ ਬੋਲ ਹੈ ਉਹ ਕਹਿੰਦਾ ਹੈ हे ਪਰੀ ਪੂਰਨ ਪਰਮਾਤਮਾ ਇਹ ਜੋ ਤੂੰ ਜੀਵਨ ਦੀ ਚੱਦਰ ਮੈਨੂੰ ਦਿੱਤੀ ਇਹ ਜੋ ਜੀਵਨ ਦੇ ਕੰਬਲੇ ਤੋਂ ਮੈਨੂੰ ਦਿੱਤੀ ਮੈਂ ਯਤਨਾ ਨਾਲ ਬੜੇ ਢੰਗ ਨਾਲ ਓੜੀ ਹੈ ਇਹਨੂੰ ਕਿਧਰੇ ਮੈਲਾ ਨਹੀਂ ਆਉਣ ਦਿੱਤਾ ਦਾਗ ਹੀ ਨਹੀਂ ਆਉਣ ਦਿੱਤਾ ਤੇ ਫਾੜੀ ਵੀ ਨਹੀਂ ਹੈ ਮੈਂ ਪੁਰਾਣੀ ਵੀ ਨਹੀਂ ਹੋਣ ਦਿੱਤੀ ਬੜਾ ਕੀਮਤੀ ਬੋਲ ਹੈ ਬੜੇ ਯਤਨ ਸੇ ਓਢੀ ਕਮਰਿਆ ਜਿਉਂ ਕੀ ਤਿਉਂ ਧਰ ਦੇਨ ਚਦਰਿਆ ਏ ਪ੍ਰਭੂ ਜਿਵੇਂ ਤੂੰ ਮੈਨੂੰ ਚਦਰ ਦਿੱਤੀ ਸੀ ਮੈਂ ਤੇਰੇ ਕਦਮਾਂ 'ਚ ਵੈਸੀ ਹੀ ਰੱਖ ਦਿੱਤੀ ਹੈ ਅੰਤਿਮ ਸਮੇਂ ਜਦ ధਨੀ RAM ਨੇ ਚਲਾਣਾ ਕੀਤਾ ਤੇ ਅੰਤਮ ਬੋਲ ਉਸਦੇ ਹੀ ਨੇ ਹੈ ਪ੍ਰਭੂ ਜਿਵੇਂ ਤੂੰ ਮੈਨੂੰ ਜਗਤ ਦੇ 'ਚ ਭੇਜਿਆ ਸੀ ਜਿਵੇਂ ਚਦਰ ਤੂੰ ਜ਼ਿੰਦਗੀ ਦੀ ਮੈਨੂੰ ਦਿੱਤੀ ਸੀ ਮੈਂ ਤੇ ਮੇ ਹੀ ਰੱਖ ਦਿੱਤੀ ਹੈ ਮੈਲੀ ਨਹੀਂ ਹੋਣ ਦਿੱਤੀ ਮਫਾੜੀ ਵੀ ਨਹੀਂ ਹੈ ਦਾਗੀ ਨਹੀਂ ਹੋਣ ਦਿੱਤੀ ਤੂੰ ਨਿਰਵੈਰ ਭੇਜਿਆ ਸੀ ਨਿਰਵੈਰ ਆ ਰਹੇ ਆ ਤੂੰ ਸਮਦ੍ਰਿਸ਼ਟ ਭੇਜਿਆ ਸੀ ਬੱਚੇ ਨੂੰ ਦੁਸ਼ਮਣ ਚੁਕ ਲਵੇ ਚੋਰ ਚੁਕ ਲਵੇ ਉਸ ਨੂੰ ਕੁਝ ਵੀ ਨਹੀਂ ਪਤਾ ਇਹ ਚੋਰ ਹੈ ਦੁਸ਼ਮਣ ਹੈ ਇਹ ਸਾਡੀ ਬਰਾਦਰੀ ਦਾ ਨਹੀਂ ਇਹ ਪੜੋਸੀ ਨਹੀਂ ਉਹ ਤੇ ਵਿਤਕਰਿਆਂ ਤੋਂ ਪਰੇ ਬੱਚਾ ਮਾਸੂਦ ధਨੀ RAM ਕਹਿੰਦਾ ਹੈ हे ਪ੍ਰਭੂ ਜਿਵੇਂ ਤੂੰ ਭੇਜਿਆ ਸੀ ਮੈਂ ਤੇਵੇਂ ਹੀ ਵਾਪਸ ਆ ਗਿਆ ਕਬੂਲ ਕਰ ਲੈ ਪ੍ਰਵਾਨ ਕਰ ਲੈ ਬੜੇ ਯਤਨ ਸੇ ਓਢੀ ਕਮਰਿਆ ਜਿਉਂ ਕੀ ਤੈਉਂ ਘਰ ਦੇਂ ਚਦਰੀਆ ਤਾਂ ਹੁਣ ਮੈਂ ਅਰਸ ਕਰਾਂ ਤਨ ਮੈਲਾ ਹੋ ਜਾਂਦਾ ਹੈ ਖਲਾਅ ਵਿੱਚ ਅਲੂਦ ਗੀ ਹੈ ਮਹਿਲ ਹੈ ਮਨੁੱਖ ਦੀ ਮੰਗ ਤੇ ਨਹੀਂ ਹੈ ਮੈਲਾ ਹੋਣਾ ਪਰ ਹੋ ਜਾਂਦਾ ਹੈ ਮਨ ਵੀ ਮੈਲਾ ਹੁੰਦਾ ਹੈ ਮਨ ਦੀ ਮੈਲ ਧੋਣ ਦੇ ਜੋ ਸਾਧਨ ਭਾਰਤ ਦੇ ਪ੍ਰਾਚੀਨ ઋષਿ-ਮੁਨੀਆਂ ਨੇ ਜੁਟਾਏ ਬਸ ਗੁਰਮਤ ਗੁਰੂ ਨਾਨਕ ਉਸ ਨਾਲ ਸਹਿਮਤ ਨਹੀਂ ਹੋਏ ਇੱਥੋਂ ਗੁਰਮਤ ਨਿਆਰੀ ਹੋ ਗਈ ਉਹਨਾਂ ਦਾ ਕਹਿਣਾ ਸੀ ਇਹ ਮਨ ਦੀ ਮੈਲ ਮਨ ਦੀ ਮੈਲ ਪਾਪ ਹੈ ਪਾਪ ਮਨ ਦੀ ਮੈਲ ਹੈ ਅਰੇ ਪਾਪ ਧੁੱਲ ਜਾਣਗੇ ਮਾਗੀ ਤੇ ਪ੍ਰਿਆਗਰਾਜ ਇਸ਼ਨਾਨ ਕਰੋ ਕੁੰਭ ਤੇ ਹਰਿਦਵਾਰ ਇਸ਼ਨਾਨ ਕਰੋ ਚੰਦਰ ਗ੍ਰਹਿਣ ਤੇ ਸੂਰਜ ਗ੍ਰਹਿਣ ਤੇ ਕਰੋ ਛੇਤਰੀ ਇਸ਼ਨਾਨ ਕਰੋ ਅਠਾੜ ਤੀਰਥ ਨੇ ਕਰੋ ਇਹ ਪਾਪ ਧੁੱਲ ਜਾਣਗੇ ਗੁਰੂ ਨਾਨਕ ਨਹੀਂ ਮੰਨਦੇ ਕਬੀਰ ਵੀ ਨਹੀਂ ਮੰਨਦੇ ਕਬੀਰ ਨੇ ਤੇ ਸਾਫ ਕਹਿ ਦਿੱਤਾ ਹੈ ਨਾਮਨ ਕੋ ਤੀਰਥ ਘਨੇ ਮਨ ਬੌਰਾਰੇ ਪੂਜਨ ਕੋ ਬਹੁਦੇ ਪੂਜਨ ਵਾਸਤੇ ਕੋਈ ਇੱਕ ਦੇਵਤਾ 33 ਕਰੋੜ ਦੇਵਤੇ ਨੇ ਪੈਰੋ ਇਹਨਾਂ ਦੇ ਚੱਕਰਾਚ ਇੱਕ ਦੀ ਪੂਜਾ ਦੂਜੇ ਦੀ ਪੂਜਾ ਤੀਜੇ ਦੀ ਪੂਜਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦਿਸੇ ਚੇਲਿਆਂ ਦੀ ਸੇਵਾ ਕਰਦਾ ਹੈ ਮਾਲਕ ਠਾਕੁਰ ਦਿਸਦਾ ਹੀ ਨਹੀਂ ਦੇਵੀ ਦੇਵਤਿਆਂ ਦੇ ਚੱਕਰ ਵਿੱਚ ਪਿਆ ਪ੍ਰਮਾਤਮਾ ਦਿਸਦਾ ਨਹੀਂ चेरी की सेवा करे ठाकुर नहीं दीसे पोखर नीर विरो लिए माखन नहीं नीसे ृडक देने पानी ते जद मंथन करदियां करदियां थक जांदे ने ते मखन निकलदा नहीं ते कंदल मखन है ही नहीं हुण कौन दसे पानी ृडकया तुसी दही दा मंथन नहीं कीता ਕਹੋ ਕਬੀਰ ਛੂਟਨ ਨਹੀਂ ਮਨ ਬੋਰਾ ਰੇ ਛੂਟਨ ਹਰ ਕੀ ਸੇ ਹਰੀ ਦੇ ਚੰਤਨ ਨਾਲ ਹੀ ਹਿਰਦਾ ਸ਼ੁੱਧ ਹੋਵੇਗਾ ਔਰ ਜਨਮ ਮਰਨ ਦੇ ਬੰਧਨ ਕੱਟੇ ਜਾਣਗੇ ਬੰਧਨ ਟੁੱਟਣਗੇ ਉਝ ਨਹੀਂ ਟੁੱਟਣਗੇ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਤੀਰਥ ਤਪ ਦਇਆ ਤਤ ਦਾ ਹਨ ਜੇ ਕੋ ਪਾਵੇ ਤਿਲ ਕਾਮਾ ਇੱਕ ਤਿਲ ਜਿੰਨਾ ਹੀ ਮਨੁੱਖ ਨੂੰ ਮਾਣ ਮਿਲ ਸਕਦਾ ਹੈ ਇਨਾ ਤੀਰਥਾਂ ਦੇ ਇਸ਼ਨਾਨ ਦਾ ਲੋਕੀ ਕਹਿਣਗੇ ਬੰਦਾ ਧਾਰਮਕ ਹੈ ਬਸ ਇਤ ਨਹੀਂ ਉੱਥੇ ਜਾ ਕੇ ਇਸ਼ਨਾਨ ਕੀਤਾ ਥੋੜਾ দান ਪੁੰਨ ਕੀਤਾ ਇਸ ਦੀ ਥੋੜੀ ਜਿਹੀ ਇੰਨੀ ਮਹਿਮਾ ਹੋਵੇਗੀ ਜਿਹੜੇ ਉਸ ਨੂੰ ਜਾਣਦੇ ਨੇ ਕਹਿ ਦੇਣਗੇ ਬੰਦਾ ਧਾਰਮਕ ਹੈ ਮਨ ਦੀ ਮੈਲ ਨਹੀਂ ਉਤਰੇਗੀ